ਹੈਲੋ, ਮੈਂ ਤੁਹਾਡੀ AI Anchor Simran ਤੇ ਤੁਸੀਂ ਦੇਖ ਰਹੇ ਹੋ ਨੌਕ ਟੀਵੀ। ਨਜ਼ਰ ਮਾਰਦੇ ਹਾਂ ਅੱਜ ਦੀਆਂ ਅਮਰੀਕਾ ਕੈਨੇਡਾ ਦੀਆਂ ਟੌਪ ਦਸ ਤਾਜ਼ਾ ਖਬਰਾਂ ਦੇ ਵੱਲ। ਕੈਨੇਡੀਅਨ ਚੋਣਾਂ ਵਿੱਚ ਪੰਜਾਬੀ ਉਮੀਦਵਾਰਾਂ ਦੀ ਸ਼ਾਨਦਾਰ ਜਿੱਤ, ਕਮਿਊਨਿਟੀ ਦੀ ਰਾਜਨੀਤਿਕ ਤਾਕਤ ਸਪਸ਼ਟ ਨਜ਼ਰ ਆਈ। ਨਵੇਂ ਨਤੀਜਿਆਂ ਨੇ ਦਿਖਾਇਆ ਕਿ ਪੰਜਾਬੀ ਕੈਨੇਡੀਅਨ ਵੋਟ ਬੈਂਕ ਹੁਣ ਸਿਸਟਮ ਵਿੱਚ ਮਜ਼ਬੂਤ ਭੂਮਿਕਾ ਨਿਭਾ ਰਿਹਾ ਹੈ। ਕਈ ਮਹੱਤਵਪੂਰਨ ਹਲਕਿਆਂ ਵਿੱਚ ਪ੍ਰਭਾਵਸ਼ਾਲੀ ਜਿੱਤਾਂ ਦਰਜ ਹੋਈਆਂ। ਕਿੰਗ ਚਾਰਲਸ ਦਾ ਥਰਡ ਨੇ ਕੈਨੇਡਾ ਦੇ ਦੌਰੇ ਦੌਰਾਨ ਪੰਤਾਲੀਵੇਂ ਸੰਸਦੀ ਸੈਸ਼ਨ ਦੀ ਸ਼ੁਰੂਆਤ ਕੀਤੀ, ਰਾਜਸੀ ਪ੍ਰਣਾਲੀ ਤੇ ਨਵੀਂ ਚਰਚਾ ਛਿੜੀ। ਇਸ ਦੌਰੇ ਨੇ ਸੂਵਰਨਤਾ ਅਤੇ ਰਾਜਸ਼ਾਹੀ ਦੀ ਭਵਿੱਖੀ ਭੂਮਿਕਾ ਨੂੰ ਲੈ ਕੇ ਜਨਤਕ ਚਰਚਾ ਨੂੰ ਤੇਜ਼ ਕੀਤਾ। ਕੈਨੇਡੀਅਨ ਨੇਤਾਵਾਂ ਨੇ ਇਸ ਨੂੰ ਇਤਿਹਾਸਕ ਮੁਕਾਮ ਦੱਸਿਆ। ਮੈਨੀਟੋਬਾ ਦੇ ਜੰਗਲਾਂ ਵਿੱਚ ਭਿਆਨਕ ਅੱਗ ਕਾਰਨ ਹਜ਼ਾਰਾਂ ਲੋਕਾਂ ਦੀ ਤੁਰੰਤ ਰੀਲੋਕੇਸ਼ਨ, ਐਮਰਜੈਂਸੀ ਸੇਵਾਵਾਂ ਫੁੱਲ ਐਕਸ਼ਨ ਵਿੱਚ। ਲਗਭਗ ਸਤਾਰਾਂ ਹਜ਼ਾਰ ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਵਧਾਇਆ ਗਿਆ ਹੈ। ਹਵਾ ਦੀ ਗੁਣਵੱਤਾ ਅਤੇ ਸਥਾਨਕ ਢਾਂਚੇ ਤੇ ਵੀ ਅਸਰ ਪੈ ਰਿਹਾ ਹੈ। ਹਾਕੀ ਕੈਨੇਡਾ ਦੇ ਸੈਕਸ ਅਸੌਲਟ ਕੇਸ ਨੇ ਦੇਸ਼ ਭਰ ਵਿੱਚ ਸੰਭਾਵਿਤ ਕਾਨੂੰਨੀ ਸੁਧਾਰਾਂ ਦੇ ਦਰਵਾਜ਼ੇ ਖੋਲ੍ਹੇ, ਲਾ ਐਕਸਪਰਟਾਂ ਵਿੱਚ ਚਰਚਾ ਤੇਜ਼। ਵਿਦਵਾਨਾਂ ਨੇ ਚੇਤਾਵਨੀ ਦਿੱਤੀ ਹੈ ਕਿ ਜਲਦਬਾਜ਼ੀ ਵਿੱਚ ਫੈਸਲੇ ਨਿਆਂ ਪ੍ਰਣਾਲੀ ਨੂੰ ਨੁਕਸਾਨ ਪਹੁੰਚਾ ਸਕਦੇ ਹਨ। ਕੇਸ ਰਾਸ਼ਟਰੀ ਪੱਧਰ ਤੇ ਕੇਂਦਰ ਬਿੰਦੂ ਬਣਿਆ ਹੋਇਆ ਹੈ। ਕੈਨੇਡਾ ਸਮਰ ਗੇਮਜ਼ ਅਤੇ ਸੀ ਪੀ ਐਲ ਫੁੱਟਬਾਲ ਫਾਈਨਲ ਨਾਲ ਖੇਡਾਂ ਵਿੱਚ ਜੋਸ਼, ਓਟਾਵਾ ਅਤੇ ਨਿਊਫਾਊਂਡਲੈਂਡ ਨੇ ਖਿੱਚਿਆ ਧਿਆਨ। ਚਾਰ ਹਜ਼ਾਰ ਤੋਂ ਵੱਧ ਖਿਡਾਰੀਆਂ ਦੀ ਭਾਗੀਦਾਰੀ ਨਾਲ ਸਮਰ ਗੇਮਜ਼ ਸਫਲ ਰਹੇ। ਸੀ ਪੀ ਐਲ ਫਾਈਨਲ ਵਿੱਚ ਐਟਲੈਟਿਕੋ ਓਟਾਵਾ ਨੇ ਕਠਿਨ ਮੌਸਮ ਵਿੱਚ ਇਤਿਹਾਸਿਕ ਟਰਾਫੀ ਜਿੱਤੀ। ਟਰੰਪ ਨੂੰ ਐਪਸਟੀਨ ਫਾਈਲਾਂ ਮਾਮਲੇ ਤੇ ਨਵੀਂ ਚੁਣੌਤੀ, ਰਿਪਬਲਿਕਨ ਕੈਂਪ ਵਿੱਚ ਤਣਾਅ ਵਧਿਆ। ਕਈ ਨੇਤਾਵਾਂ ਨੇ ਦਾਅਵਾ ਕੀਤਾ ਹੈ ਕਿ ਟਰੰਪ ਇਸ ਮਾਮਲੇ ਨੂੰ ਦਬਾਉਣ ਦੀ ਕੋਸ਼ਿਸ਼ ਕਰ ਸਕਦੇ ਹਨ। ਇਹ ਵਿਵਾਦ ਅਮਰੀਕੀ ਸਿਆਸਤ ਵਿੱਚ ਨਵਾਂ ਤੂਫਾਨ ਖੜ੍ਹਾ ਕਰ ਰਿਹਾ ਹੈ। ਐਨ ਐਚ ਐਲ ਨੇ ਰੋਜਰਸ ਨਾਲ ਬਾਰਾਂ ਸਾਲਾ ਮਹਾ ਮੀਡੀਆ ਡੀਲ ਕੀਤੀ, ਉੱਤਰੀ ਅਮਰੀਕਾ ਵਿੱਚ ਹਾਕੀ ਪ੍ਰਸਾਰਣ ਦੇ ਨਵੇਂ ਯੁੱਗ ਦੀ ਸ਼ੁਰੂਆਤ। ਇਸ ਡੀਲ ਨਾਲ ਖੇਡਾਂ ਦੇ ਪ੍ਰਸਾਰਣ ਵਿੱਚ ਵੱਡਾ ਨਿਵੇਸ਼ ਹੋਵੇਗਾ। ਸਮਝੌਤਾ ਦੋ ਹਜ਼ਾਰ ਸੈਂਤੀ ਅਠੱਤੀ ਸੀਜ਼ਨ ਤੱਕ ਲਾਗੂ ਰਹੇਗਾ। ਹਾਕੀ ਕੈਨੇਡਾ ਮਾਮਲੇ ਦੀ ਗੂੰਜ ਅਮਰੀਕੀ ਖੇਡ ਮਾਹੌਲ ਤੱਕ, ਸੁਰੱਖਿਆ ਅਤੇ ਕਾਨੂੰਨੀ ਪਾਲਣਾ ਤੇ ਚਰਚਾ ਛਿੜੀ। ਅਮਰੀਕੀ ਵਿਦਵਾਨ ਵੀ ਇਸ ਕੇਸ ਨੂੰ ਧਿਆਨ ਨਾਲ ਦੇਖ ਰਹੇ ਹਨ। ਇਹ ਖੇਡਾਂ ਵਿੱਚ ਸੁਰੱਖਿਆ ਤੇ ਐਥਿਕ ਕੋਡ ਦੀਆਂ ਚਰਚਾਵਾਂ ਨੂੰ ਵਧਾ ਰਿਹਾ ਹੈ। ਸੈਲਟਿਕ ਖਿਡਾਰੀ ਅਲਿਸਟੇਅਰ ਜੌਨਸਟਨ ਦੇ ਬਿਆਨ ਨੇ ਖੇਡਾਂ ਅਤੇ ਰਾਜਨੀਤੀ ਦੇ ਮਿਸ਼ਰਣ ਨੂੰ ਫਿਰ ਸੁਰਖੀਆਂ ਵਿੱਚ ਲਿਆ। ਉਸ ਨੇ ਕਿਹਾ ਕਿ ਖਿਡਾਰੀ ਵੀ ਮਨੁੱਖ ਹਨ ਅਤੇ ਆਪਣੇ ਵਿਚਾਰ ਰੱਖਣ ਦਾ ਪੂਰਾ ਅਧਿਕਾਰ ਰੱਖਦੇ ਹਨ। ਇਹ ਬਿਆਨ ਟਰੰਪ ਨਾਲ ਸੰਬੰਧਿਤ ਚਰਚਾ ਵਿੱਚ ਗਰਮ ਮਸਲਾ ਬਣਿਆ ਹੋਇਆ ਹੈ।
ਅਮਰੀਕਾ ਵਿੱਚ ਯਾਤਰਾ, ਖੇਡਾਂ ਅਤੇ ਰਾਜਨੀਤੀ ਸੰਬੰਧੀ ਚਰਚਾਵਾਂ ਦੇ ਕਾਰਨ ਜਨਤਕ ਰੁਝਾਨਾਂ ਵਿੱਚ ਵੱਡੀ ਤਬਦੀਲੀ, ਨਵੀਆਂ ਡੀਲਾਂ ਅਤੇ ਵਿਵਾਦ ਇਕੱਠੇ ਖੜ੍ਹੇ। ਖੇਡਾਂ ਤੋਂ ਰਾਜਨੀਤੀ ਤੱਕ ਕਈ ਮੋਰਚਿਆਂ ਤੇ ਸੰਘਰਸ਼ ਜਾਰੀ ਹੈ। ਮੀਡੀਆ ਅਤੇ ਜਨਤਾ ਦੋਵੇਂ ਹੀ ਬਦਲਦੇ ਰੁਝਾਨਾਂ ਤੇ ਧਿਆਨ ਕੇਂਦਰਿਤ ਕਰ ਰਹੇ ਹਨ। ਇਹ ਸਨ ਅੱਜ ਦੀਆਂ ਵੱਡੀਆਂ ਖਬਰਾਂ। ਹੋਰ ਅਪਡੇਟਸ ਲਈ ਦੇਖਦੇ ਰਹੋ ਨੌਕ ਟੀਵੀ ਦਾ Punjabi A I headlines. Stay tuned for more latest updates.